ਪਰ ਫਿਰ ਵੀ ਜਿਹੜੀ ਇਹਨਾਂ ਦੁਆਰਾ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ। ਤੁਸੀਂ ਦੇਖ ਲਓ ਪਿੱਛੇ ਜਿਹੜਾ ਹੈਗਾ, ਜਿਹੜੇ ਸਾਈਫਨ
ਮਾੜੇ ਮਾੜੇ ਐ ਨਹੀਂ ਹੋ ਜਾਓ ਭਾਜੀ, ਇਹ ਲਾਹੇ ਦਾ ਕਿਆ ਭਰੋਸਾ।
ਜੇਕਰ ਸਮਾਂ ਰਹਿੰਦੇ ਸਫਾਈ ਕੀਤੀ ਜਾਂਦੀ ਇਹਦੀ, ਤਾਂ ਜਿਹੜੇ ਇਹਦੇ ਹਾਲਾਤ ਅੱਜ ਇਹ ਨਾ ਹੁੰਦੇ। BBMB ਜਿਹੜੇ ਤੁਸੀਂ ਨਾਲੇ ਤੁਸੀਂ ਦੇਖ ਸਕਦੇ ਸਾਈਡਾਂ ਤੇ ਬਣੇ ਹੋਏ ਪੱਟੀਆਂ ਦੇ, ਇਹ ਵੀ ਸਾਫ਼ ਨਹੀਂ ਹੈ, ਕਿਉਂਕਿ ਪਾਣੀ ਦਾ ਨਿਕਾਸ ਜਿਹੜਾ ਇਹ ਨਹਿਰ ਦੇ ਵਿੱਚ ਨੂੰ ਜਾਂਦਾ ਸੀ ਰਿਸ ਰਿਸ ਕੇ, ਉਹਦੇ ਕਾਰਨ ਜਿਹੜਾ ਮੇਨ ਇਹ ਹਾਦਸਾ ਵਾਪਰਿਆ।
ਉਹ ਤੇ ਅੱਗੇ ਤੇ ਆਣੀ ਹੈ, ਯੂ ਟਰਨ ਲੈ ਕੇ ਨਹਿਰ ਪਾਰ ਕਰਕੇ, ਉੱਥੇ ਪਾੜ ਪਿਆ ਵਾ। ਸੱਜੇ ਲੈ ਕੇ ਨਹਿਰ ਪਾਰ ਕਰਨੀ ਨਿਰਮੋਹਗੜ੍ਹ ਵੱਲ ਨੂੰ। ਉੱਥੇ ਤੇ ਨਹੀਂ ਬਾਬਾ, ਬੁੰਗੇ ਤੇ ਸੱਜੇ ਲੈਣਾ, ਰੋਪੜ ਵੱਲ ਨੂੰ, ਘਨੌਲੀ ਵੱਲ ਨੂੰ। ਅੱਗੇ ਇੱਕ ਤਾਂ ਬੁੰਗੇ ਦੇ ਅੱਡੇ ਚੋਂ ਹੀ ਉੱਪਰ ਨੂੰ ਚੜ੍ਹਦਾ, ਉਹ ਤਾਂ ਉੱਥੇ ਤੇ ਲੰਘਣੀ ਨਹੀਂ ਟਰਾਲੀ, ਉਹ ਤੇ ਇੱਕ ਥੋੜ੍ਹਾ ਜਿਹਾ ਅੱਗੇ ਆ ਚੜ੍ਹਾਈ ਚੜ੍ਹਦੀ, ਬੜਾ ਪੁਲ।
ਪਾਣੀ ਖੜਾ ਬਹੁਤ।
ਹਾਂ, ਹਾਂ, ਉੱਥੇ ਤੇ ਪੁਲ ਪਾਰ ਕਰ।
ਸਤਿ ਸ਼੍ਰੀ ਅਕਾਲ ਜੀ। ਬੁੰਗਾ ਸਾਹਿਬ ਖੜ੍ਹੇ ਆ ਜਿੱਥੇ ਨਹਿਰ ਨੂੰ ਪਾੜ ਪਿਆ ਹੈ। ਇਹ ਸ਼ੁਕਰ ਇਹ ਹੈ ਕਿ ਉੱਤਲੇ ਪਾਸੇ ਨੂੰ ਪਿਆ, ਸ਼ੁਕਰ ਉਹ ਨਹੀਂ ਕਰ ਰਿਹਾ, ਸ਼ੁਕਰ ਉਹ ਕਰ ਰਿਹਾ ਕਿ ਉੱਤਲੇ ਪਾਸੇ ਨੂੰ ਪਿਆ, ਨੀਵੇਂ ਪਾਸੇ ਨੂੰ ਪੈਂਦਾ ਤਾਂ ਨੁਕਸਾਨ ਹੋ ਜਾਣਾ ਸੀ। ਇਸ ਪਾਸੇ ਨੂੰ ਹਾਲਾਂਕਿ ਨੁਕਸਾਨ ਦੇ ਚਾਂਸ ਘੱਟ ਹੈ, ਪਰ ਕਿਤੇ ਨਾ ਕਿਤੇ ਨਲਾਇਕੀ BBMB ਦੀ ਜਿਹੜੀ ਆ ਉਹ ਜ਼ਰੂਰ ਸਾਹਮਣੇ ਆਈ ਆ। ਬਈ ਸਾਡਾ ਵੀਰ ਸਿੰਘ ਬੜਬਾ ਸਾਡੇ ਮੌਜੂਦ ਆ। ਬੜਬਾ ਜੀ, ਕਿਸਾਨ ਆਗੂ ਹੋ, ਕਰਦਾ ਸੈਂਟਰ ਹੈ, ਭੁਗਤਦਾ ਪੰਜਾਬ ਹੈ, ਤੇ ਕਦੇ ਵੀ ਪੰਜਾਬ ਨੂੰ ਬਣਦੇ ਹੱਕ ਤਾਂ ਕੀ ਦੇਣੇ ਸੀ, ਹੁਣ ਤਾਂ ਉਜਾੜਨ ਵਾਲੇ ਪਾਸੇ ਤੋਰਤਾ।
ਦੇਖੋ, ਇਹ ਕੋਈ ਨਵੀਂ ਗੱਲ ਨਹੀਂ ਹੈ ਕਿ ਪੰਜਾਬ ਨਾਲ ਕੋਈ ਧੱਕਾ ਹੋ ਰਿਹਾ। ਬੜੇ ਲੰਬੇ ਸਮੇਂ ਤੋਂ ਵੇਖਦੇ ਆ ਰਹੇ ਹਾਂ ਕਿ 84 ਦਾ ਕਾਂਡ ਦੇਖ ਲਈਏ, ਉਸ ਤੋਂ ਪਹਿਲਾਂ ਦੇਖ ਲਈਏ ਕਿ ਹਮੇਸ਼ਾ ਹੀ ਜਿਹੜੀਆਂ ਵੀ ਸਰਕਾਰਾਂ ਸੈਂਟਰ ਦੇ ਵਿੱਚ ਆਈਆਂ ਨੇ, ਉਹਨਾਂ ਨੇ ਹਮੇਸ਼ਾ ਪੰਜਾਬ ਨਾਲ ਧੱਕਾ ਕੀਤਾ। ਤੇ ਅੱਜ ਜਿਹੜੇ ਹੜ੍ਹ ਆਏ ਹੋਏ ਆ ਪੰਜਾਬ ਦੇ ਵਿੱਚ, ਇਹ ਕੋਈ ਕੁਦਰਤੀ ਹੜ੍ਹ ਨਹੀਂ ਆਏ ਹੋਏ, ਇਹ ਸਾਡੇ ਸਿਸਟਮ ਦੀ ਨਲਾਇਕੀ ਦੇ ਕਾਰਨ ਜਿਹੜੇ ਹੜ੍ਹਾਂ ਦੇ ਵਿੱਚ ਪੰਜਾਬ ਡੁੱਬਿਆ ਹੋਇਆ ਹੈ ਤੇ ਪੰਜਾਬ ਦੇ ਲੋਕ ਮਰ ਰਹੇ ਆ, ਪੰਜਾਬ ਦੀਆਂ ਜ਼ਮੀਨਾਂ ਜਿਹੜੀਆਂ ਉੱਜੜ ਰਹੀਆਂ ਨੇ। ਸੋ ਇਹਦੇ ਵਾਸਤੇ ਜਿਹੜੀ ਸਿਰਫ ਔਰ ਸਿਰਫ ਪ੍ਰਸ਼ਾਸਨ ਦੀ ਨਲਾਇਕੀ ਜ਼ਿੰਮੇਵਾਰ ਹੈ ਤੇ ਕੇਂਦਰ ਦੀ ਸਰਕਾਰ ਜ਼ਿੰਮੇਵਾਰ ਹੈ, ਕਿਉਂਕਿ ਸਮੇਂ ਰਹਿੰਦੇ ਜਦੋਂ BBMB ਦੇ ਚੀਫ ਦੇ ਕੁਰਸੀ ਦੇ ਉੱਤੇ ਪੰਜਾਬ ਦੇ ਕਿਸਾਨ ਦਾ ਪੁੱਤ ਬਹਿੰਦਾ ਸੀ, ਉਦੋਂ ਉਹਨੂੰ ਪਤਾ ਹੁੰਦਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਹੋ ਜਿਹੀ ਬਰਸਾਤ ਪੈਣੀ ਹੈ। ਅਗਰ ਉਹਨਾਂ ਨੇ ਪਾਣੀ ਵੱਧ ਜਮ੍ਹਾਂ ਕੀਤਾ ਤਾਂ ਉਹਨਾਂ ਦੇ ਪੰਜਾਬ ਦੇ ਵਿੱਚ ਫਲੱਡ ਆ ਸਕਦੇ ਆ, ਉਹਨਾਂ ਨੂੰ ਵੱਧ ਪਾਣੀ ਛੱਡਣਾ ਪੈ ਸਕਦਾ। ਉਹ ਸਮੇਂ ਰਹਿੰਦੇ ਜਿਹੜਾ ਪਾਣੀ ਹੈ ਰਿਲੀਜ਼ ਕਰ ਦਿੰਦੇ ਸੀ ਤੇ ਭਾਖੜੇ ਦੇ ਵਿੱਚ ਸਪੇਸ ਬਣਾ ਕੇ ਰੱਖਦੇ ਸੀ।
ਮੈਂ ਤੁਹਾਡੇ ਤੋਂ ਇਹੀ ਜਾਣਕਾਰੀ ਲੈਣਾ ਚਾਹੁੰਦਾ ਸੀ। ਆਪਾਂ ਗੱਲ ਕਰ ਦਿੰਦੇ ਆ, ਸਾਡੇ ਕੋਲੇ ਇਹ ਬਹੁਤ ਕੁਝ ਹੁੰਦਾ, ਸਾਡੇ ਕੋਲੇ ਇਹ ਤਾਂ ਹੈਗਾ ਕਿ ਅੱਜ ਪਾਣੀ ਦਾ ਜਿਹੜਾ ਲੈਵਲ ਜਿਹੜਾ ਹੋਰ ਵਧਾਤਾ ਜੀ, 7 ਫੁੱਟ ਗੇਟ ਖੋਲ੍ਹਤੇ।
7 ਫੁੱਟ ਗੇਟ ਖੋਲ੍ਹਤੇ।
ਤੁਸੀਂ ਉਹ ਗੱਲ ਕੀਤੀ ਵੀ ਜੇਕਰ ਉਹ ਬੈਠਾ ਹੁੰਦਾ ਨਾ ਕਿਸਾਨ ਦਾ ਪੁੱਤ ਤਾਂ ਕਰਦਾ। ਪਰ ਜਿਹੜੀ ਗੱਲ ਤੇ ਮੈਂ ਆਂਦਾ ਵੀ ਆਪਾਂ ਗੱਲ ਕਰਦੇ ਆ, ਆਪਾਂ ਚੰਦਰਮੇ ਤੇ ਆਪਾਂ ਜੀਵਨ ਲੱਭਦੇ, ਆਪਾਂ ਆਪਣੇ ਮੰਗਲ ਗ੍ਰਹਿ ਤੇ ਜੀਵਨ ਲੱਭ ਰਹੇ, ਉੱਥੇ ਸਾਨੂੰ ਪਤਾ ਹੈ। ਸਾਨੂੰ ਇੱਥੇ ਦੇ ਮੌਸਮ ਵਿਭਾਗ ਨੂੰ ਇਹ ਨਹੀਂ ਪਤਾ ਵੀ ਆਉਣ ਵਾਲਾ ਸਮਾਂ ਕਿਹੋ ਜਿਹਾ, ਤੇ ਪਾਣੀ ਡੱਕੀ ਜਾਂਦੇ, ਡੱਕੀ ਜਾਂਦੇ, ਕਿਉਂ ਰਿਲੀਜ਼ ਨਹੀਂ ਕੀਤਾ ਸਮੇਂ ਰਹਿੰਦੇ? ਕੀ ਲੱਗਦਾ ਇੱਕ ਬੰਬ ਬਣਾ ਕੇ ਜਿਹੜਾ ਸੁੱਟਿਆ ਇਹਦੇ ਉੱਤੇ, ਪੰਜਾਬ ਉੱਤੇ?
ਬਿਲਕੁਲ, ਬਿਲਕੁਲ ਤੁਸੀਂ ਸਹੀ ਕਿਹਾ ਮਟੌਰ ਸਾਹਿਬ। ਇਹ ਨਹੀਂ ਹੈ ਕਿ ਇਹਨਾਂ ਨੂੰ ਨਹੀਂ ਪਤਾ ਕਿ ਬਰਸਾਤ ਕਿੰਨੀ ਹੋਣ ਵਾਲੀ ਹੈ, ਪਤਾ ਸੀ, ਸਾਰਾ ਕੁਝ ਪਤਾ ਸੀ।
ਆ ਪਿਛਲੇ ਕੱਲ ਜਿਹੜਾ ਅਫਗਾਨਿਸਤਾਨ ਦੇ ਵਿੱਚ ਭੁੰਚਾਲ ਆਇਆ, 2 ਘੰਟੇ ਦੇ ਅੰਦਰ ਅੰਦਰ ਸਾਡੇ ਪ੍ਰਧਾਨ ਮੰਤਰੀ ਨੇ ਪੋਸਟ ਪਾ ਕੇ ਕਹਿਤਾ ਕਿ ਅਸੀਂ ਹਰ ਸੰਭਵ ਉੱਥੇ ਮਦਦ ਕਰਾਂਗੇ। ਤੇ 10 ਦਿਨ ਤੋਂ ਪੰਜਾਬ ਡੁੱਬਿਆ ਪਿਆ, ਪੰਜਾਬ ਦੇ ਲੋਕ ਘਰ ਡੁੱਬੇ ਪਏ ਆ, ਜ਼ਮੀਨਾਂ ਡੁੱਬੀਆਂ ਪਈਆਂ, ਪਰ ਸਾਡੇ ਪ੍ਰਧਾਨ ਮੰਤਰੀ ਤੋਂ ਇੱਕ ਵਾਰ ਵੀ ਸਰਿਆ ਨਹੀਂ ਕਿ ਉਹ ਪੋਸਟ ਪਾ ਕੇ ਕਹਿ ਦਿੰਦਾ ਕਿ ਮੈਂ ਪੰਜਾਬ ਦੇ ਨਾਲ ਖੜਾ ਹਾਂ ਤੇ ਹਰ ਸੰਭਵ ਜਿਹੜੀ ਮਦਦ ਆ ਉਹ ਪੰਜਾਬ ਦੀ ਕਰਾਂਗਾ। ਸੋ ਇਹ ਜਿਹੜੀ ਸਾਡੀ ਸੈਂਟਰ ਦੀ ਸਰਕਾਰ ਹੈ, ਉਹਦੀ ਬਦਨੀਤੀ ਹੈ ਜਿਹੜੀ ਉਹ ਸ਼ਰੇਆਮ ਸਾਹਮਣੇ ਆ ਰਹੀ ਹੈ ਕਿ ਪੰਜਾਬ ਤੋਂ ਜਿਹੜਾ ਬਦਲਾ ਹੈ ਉਹ ਲਿਆ ਜਾ ਰਿਹਾ, ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚ ਇਸੇ ਮੋਦੀ ਨੂੰ ਪੰਜਾਬ ਝੁਕਾ ਕੇ ਆਇਆ ਸੀ, ਜਿਹਦਾ ਬਦਲਾ ਅੱਜ ਕੇਂਦਰ ਦੀ ਮੋਦੀ ਸਰਕਾਰ ਹੈ ਪੰਜਾਬ ਦੇ ਕਿਸਾਨਾਂ ਨਾਲ ਲੈ ਰਹੀ ਹੈ।
ਤਾਂ ਇਹ ਗੱਲ ਮੈਂ ਇਹੀ ਤੁਹਾਡੇ ਵੱਲ ਆ ਰਿਹਾ ਸੀ। ਬੇਸ਼ੱਕ ਕਿਸਾਨੀ ਅੰਦੋਲਨ ਹੋਵੇ, ਜਿੱਤਿਆ ਸੀ ਪੰਜਾਬ, ਉਹ ਤੋਂ ਬਾਅਦ ਲੈਂਡ ਪੂਲਿੰਗ ਲੈ ਕੇ ਆਏ, ਜਿੱਤਿਆ ਸੀ ਪੰਜਾਬ। ਤੇ ਹੁਣ ਕੀ ਲੱਗਦਾ ਨਹੀਂ ਹੈਗਾ ਵੀ ਜਿਹੜੀ ਜ਼ਮੀਨ ਨੂੰ ਵਾਰ-ਵਾਰ ਲੈਣ ਦੇ ਲਈ ਇਹ ਆਪਣੀਆਂ ਪਾਲਿਸੀਆਂ ਬਣਾਉਂਦੇ ਸੀ, ਕਿਸਾਨ ਸਮਝ ਜਾਂਦਾ ਸੀ, ਕਿ ਹੁਣ ਲੱਗਦਾ ਨਹੀਂ ਕਿ ਪਾਣੀ ਬੰਨ੍ਹ ਕੇ ਬਿਲਕੁਲ ਉਹੀ ਜਗ੍ਹਾ ਦੇ ਉੱਤੇ ਮਾਰਿਆ, ਮਾਝੇ ਦੇ ਉੱਤੇ ਪਹਿਲਾਂ, ਫਿਰ ਉਹਦੇ ਬਾਅਦ ਰੂਪਨਗਰ ਵਾਲੇ ਪਾਸੇ ਗੱਲ ਕਰ ਲਈਏ, ਦੁਆਬੇ ਦੇ ਵਿੱਚ ਗੱਲ ਕਰ ਲਈਏ, ਵੀ ਲੋਕ ਆਪੇ ਤੰਗ ਹੋਏ ਕਹਿਣ ਯਾਰ ਲੈ ਲਓ ਜ਼ਮੀਨ ਸਾਡੀ ਮਹਿੰਗੀ ਸਸਤੀ, ਸਾਨੂੰ ਨਹੀਂ ਚਾਹੀਦੀ, ਇੱਥੇ ਤਾਂ ਹੜ੍ਹ ਆਉਂਦੇ।
ਦੇਖੋ ਮਟੌਰ ਸਾਹਿਬ, ਤੁਹਾਡੇ ਮਾਧਿਅਮ ਰਾਹੀਂ ਮੈਂ ਉਸ ਕੇਂਦਰ ਦੀ ਮੋਦੀ ਸਰਕਾਰ ਤੇ ਉਹਦੇ ਨੁਮਾਇੰਦਿਆਂ ਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਕੋਈ ਖਾਲਾ ਜੀ ਦਾ ਵਾੜਾ ਨਹੀਂ। ਇਹ ਨਹੀਂ ਕਿ ਮੋਦੀ ਹੀ ਆਇਆ, ਮੋਦੀ ਤੋਂ ਪਹਿਲਾਂ ਅਹਿਮਦ ਸ਼ਾਹ ਅਬਦਾਲੀ ਤੇ ਕਿੰਨੇ ਹੀ ਔਰੰਗਜ਼ੇਬ ਵਰਗੇ ਆਏ ਆ ਜਿਨ੍ਹਾਂ ਨੇ ਪੰਜਾਬ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਪੰਜਾਬ ਗੁਰਾਂ ਦੀ ਬਰਕਤ ਦੇ ਨਾਲ ਵਸਦਾ ਹੈ। ਇਹ ਕਿਸੇ ਦੇ ਦਬਿਆਂ ਦਬਾਇਆ ਨਹੀਂ ਜਾ ਸਕਦਾ। ਕੋਈ ਸਰਕਾਰ ਕਿੰਨੀ ਵੀ ਤਾਕਤ ਲਾ ਲੇ, ਪਰ ਪੰਜਾਬ ਨੂੰ ਨਾ ਤਾਂ ਝੁਕਾ ਸਕਦੀ ਏ ਤੇ ਨਾ ਹਿਲਾ ਸਕਦੀ ਏ। ਪੰਜਾਬ ਅੱਜ ਵੀ ਗੁਰਾਂ ਦੇ ਨਾਂ ਤੇ ਵਸਦਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਗੁਰਾਂ ਦੇ ਨਾਂ ਤੇ ਵਸਦਾ ਰਹੇਗਾ। ਪੰਜਾਬ ਜਿਵੇਂ ਪਹਿਲੇ ਖੁਸ਼ਹਾਲ ਸੀ ਤੇ ਅੱਗੇ ਵੀ ਇਸੇ ਤਰ੍ਹਾਂ ਖੁਸ਼ਹਾਲ ਹੋਵੇਗਾ, ਕਿਉਂਕਿ ਪੰਜਾਬ ਦੇ ਲੋਕ ਇਹ ਤਾਂ ਦੂਜੀਆਂ ਸਟੇਟਾਂ ਦੇ ਵਿੱਚ ਜਾ ਕੇ ਖੜ ਜਾਂਦੇ ਆ ਲੋਕਾਂ ਦੇ ਨਾਲ, ਜਿੱਥੇ ਕਿਤੇ ਆਫਤ ਪੈਂਦੀ ਹੈ। ਇਹ ਤਾਂ ਆਪਣੇ ਭਰਾਵਾਂ ਤੇ ਆਪਣੇ ਸਕੇ ਸੰਬੰਧੀਆਂ ਤੇ ਆਫਤ ਆਈ ਹੈ ਤੇ ਪੰਜਾਬ ਪੂਰਾ ਇਕਮੁੱਠ ਹੈ ਤੇ ਦੇਸ਼ਾਂ ਵਿਦੇਸ਼ਾਂ ਵਿੱਚੋਂ ਲੋਕ ਟਰਾਲਿਆਂ ਦੇ ਟਰਾਲੇ ਭਰ ਕੇ ਆ ਰਹੇ ਨੇ ਕਿ ਪੰਜਾਬੀਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਕਿੱਲਤ ਨਹੀਂ ਆਉਣ ਦਿੱਤੀ ਜਾਵੇਗੀ।
ਤਾਂ ਆਹ ਵੀਡੀਓ ਬੇਸ਼ੱਕ ਚਾਹੇ ਕਲਿੱਪ ਕੱਟ ਕੇ ਲਾ ਦਿਓ। ਇਹ ਅਸੀਂ ਆਪਣੇ ਪੰਜਾਬੀਆਂ ਨੂੰ ਕਹਿਣਾ ਚਾਹੁੰਦੇ ਆ ਕਿ ਸਾਨੂੰ ਲੋੜ ਨਹੀਂ ਕਿਸੇ ਦੀ। ਜੇ ਆਪਾਂ ਦੂਜੀਆਂ ਸਟੇਟਾਂ ਨੂੰ ਸਾਂਭ ਸਕਦੇ ਆ ਤੇ ਅੱਜ ਅਸੀਂ ਆਪ ਆਪਣੇ ਭਰਾਵਾਂ ਨੂੰ ਸਾਂਭਾਂਗੇ। ਕੋਈ ਗੱਲ ਨਹੀਂ ਯਾਰ, ਹੜ੍ਹ ਆ ਗਏ, ਕੋਈ ਗੱਲ ਨਹੀਂ, ਆਪਾਂ ਫਿਰ ਉੱਠਾਂਗੇ, ਫਿਰ ਆਪਾਂ ਉੱਠਾਂਗੇ, ਫਿਰ ਬਣਾਂਗੇ, ਫਿਰ ਇਹ ਪੰਜਾਬ ਨੂੰ ਪੰਜਾਬ ਬਣਾਵਾਂਗੇ। ਤੇ ਅਸੀਂ ਬਿਲਕੁਲ ਉਹ ਲੋਕ ਆ ਜਿਹੜੇ ਕਿਰਤੀ ਆ, ਕੰਮ ਇਹ ਅਸੀਂ ਕੰਮ ਕਰਦੇ ਆ। ਤੇ ਸਾਡੇ ਨਾਲ ਵੀਰ ਸਿੰਘ ਬੜਬਾ ਕਿਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਸੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਇੱਕ